ਆ ਰਸਤਾ ਬੰਦ ਕਰਦੇ ਪਏ ਸੀ ਜੀ ਤੇ ਹੁਣ ਖੋਲ੍ਹ ਰਹੇ ਆ ਜੀ। ਕਿਸਾਨ ਯੂਨੀਅਨਾਂ ਆ ਗਈਆਂ ਜੇ, ਉਹਦੇ ਕਰਕੇ ਮੇਨ ਰਸਤਾ ਹੀ ਰੇਲਵੇ ਸਟੇਸ਼ਨ ਨੂੰ ਜਾਂਦਾ ਸੀ ਜੀ ਆ ਰੇਲਾਂ ਨਾਲ ਨਾਲ। ਹੁਣ ਫਿਰ ਕਿਸਾਨ ਯੂਨੀਅਨਾਂ ਆ ਗਈਆਂ ਤੇ ਇਹਦੇ ਕਰਕੇ ਫਿਰ ਹੁਣ ਪਟਾਉਣ ਡਏ ਨਾਲ ਰੇਲ ਦੇ ਅਧਿਕਾਰੀ ਆ, ਰੇਲਵੇ ਵਾਲੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੇਲਵੇ ਵਿਭਾਗ ਨੇ ਫਿਰ ਫਤਿਹਗੜ੍ਹ ਚੂੜੀਆਂ ਸਟੇਸ਼ਨ ਉੱਤੇ ਨਵਾਂ ਜਿਹੜਾ ਵਿਵਾਦ ਸ਼ੁਰੂ ਕਰਾ ਦਿੱਤਾ ਹੈ ਕਿ ਜਿਹੜਾ ਲਾਈਨ ਦੇ ਨਾਲ ਨਾਲ ਰਸਤਾ ਫਾਟਕ ਨੂੰ ਜਿਹੜਾ ਜੋੜਦਾ ਸੀ ਜਾਂ ਫਤਿਹਗੜ੍ਹ ਚੂੜੀਆਂ ਨੂੰ ਤੇ ਆਮ ਕਿਸਾਨਾਂ ਦੇ ਖੇਤਾਂ ਨੂੰ ਵੀ ਰਸਤਾ ਜਾਂਦਾ ਸੀ,
ਸਟੇਸ਼ਨ ਨੂੰ ਗੋਦਾਮਾਂ ਨੂੰ ਰਸਤਾ ਜਾਂਦਾ ਹੈ,
ਨਾਲ ਗੋਦਾਮਾਂ ਨੂੰ, ਜਿਹੜੇ ਵੇਅਰ ਹਾਊਸ ਵਾਲੇ ਗੋਦਾਮ ਨੇ, ਇਹ ਸਾਰੀ ਜਿਹੜੀ ਆ ਟ੍ਰੈਫਿਕ ਆ ਜਿਹੜੀ ਆ ਉਹ ਇਸ ਰਸਤੇ ਨੂੰ ਲੰਘਦੀ ਆ।
ਰਾਹ ਬੰਦ ਕਰ।
ਤੇ ਕਿਸਾਨਾਂ ਦੀ ਵੀ ਰੇਲ ਤੋਂ ਦੋਹਾਂ ਪਾਸੇ ਜ਼ਮੀਨ ਆ, ਉਹਦਾ ਲੋਕ ਅੱਗੇ ਵੀ ਸੰਤਾਪ ਹੰਢਾ ਰਹੇ ਆ ਕਿ ਦੋਹਾਂ ਪਾਸਿਓਂ ਲਿਆ ਕੇ ਫਿਰ ਇੱਧਰੋਂ ਦੀ ਫਾਟਕ ਥਾਣੀ ਲਿਆ ਕੇ ਫਿਰ ਆਪਣੇ ਘਰਾਂ ਨੂੰ ਆਪਣਾ ਪੱਠਾ ਭਾੜਾ ਜਿਹੜਾ ਉਹ ਖੜਦੇ ਆ, ਟਰਾਲੀਆਂ ਖੜਦੇ ਆ, ਆਪਣੀ ਜਿਣਸ ਵੱਢਦੇ ਆ। ਉਹਦੀ ਅੱਜ ਰੁਕਾਵਟ ਜਿਹੜੀ ਆ ਫਿਰ ਇਹ ਰੇਲਵੇ ਵਿਭਾਗ ਨੇ ਸ਼ੁਰੂ ਕੀਤੀ ਆ। ਤੇ ਅੱਗੇ ਵੀ ਇਹਨਾਂ ਨੇ ਇਹ ਰੇਲਵੇ ਵਿਭਾਗ ਨੇ ਸ਼ੁਰੂ ਕੀਤਾ ਸੀ ਕਿ ਰੇਲ ਇੱਥੇ ਲਿਆ ਕੇ ਜਿਹੜੀ ਕੋਲੇ ਦੀ ਰਾਖ ਆ ਉਹਨੇ ਬਹੁਤ ਹੀ ਜ਼ਿਆਦਾ ਨੁਕਸਾਨ ਕੀਤਾ, ਲੋਕਾਂ ਨੂੰ ਭਿਆਨਕ ਬਿਮਾਰੀਆਂ ਲੱਗੀਆਂ, ਬੱਚਿਆਂ ਦੀਆਂ ਅੱਖਾਂ ਦੀ ਰੋਸ਼ਨੀ ਖਰਾਬ ਹੋਈ, ਉਸ ਘੱਟੇ ਮਿੱਟੀ ਨਾਲ ਪਸ਼ੂਆਂ ਦਾ ਬੜਾ ਨੁਕਸਾਨ ਹੋਇਆ ਔਰ ਸਕੂਲ ਦੀ ਪੜ੍ਹਾਈ ਦਾ ਵੀ ਬੜਾ ਬੱਚਿਆਂ 'ਤੇ ਅਸਰ ਪੈਂਦਾ ਸੀ। ਉਹ ਵੀ ਅਸੀਂ ਬੜੇ ਜ਼ੋਰ ਨਾਲ ਲੜ ਕੇ ਅਤੇ ਉਹ ਉਸ ਕੋਲਾ ਬੰਦ ਕਰਾਇਆ। ਅਤੇ ਅੱਜ ਜਿਹੜਾ ਇਹ ਨਵਾਂ ਵਿਵਾਦ ਸ਼ੁਰੂ ਹੋਇਆ, ਉਹਦੇ ਵਾਸਤੇ ਵੀ ਸਾਰੇ ਕਿਸਾਨਾਂ ਨੇ ਇਕੱਠੇ ਹੋ ਕੇ ਜਿਹੜਾ ਪੁਲ ਲੱਗਾ ਰਸਤਾ ਬੰਦ ਹੋ ਰਿਹਾ, ਅੱਠ ਫੁੱਟ ਛੱਡ ਕੇ ਸੜਕ ਦੇ ਨਾਲ ਨਾਲ ਲੱਗ ਰਹੇ ਸਨ। ਇਹਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ, ਕਿਉਂ ਆਪਣੇ ਖੇਤਾਂ ਨੂੰ ਕੋਈ ਕੰਬਾਈਨ, ਕੋਈ ਟਰਾਲੀ, ਕੋਈ ਗੱਡੀ, ਕੋਈ ਮੋਟਰ ਨਹੀਂ ਜਾ ਸਕਦੀ, ਉਹਦੇ ਬੜੀ ਰੁਕਾਵਟ ਸੀ। ਅੱਜ ਅਸੀਂ ਸਾਰੇ ਜਥੇਬੰਦੀ ਵੱਲੋਂ ਇਕੱਠੇ ਹੋ ਕੇ ਇਹ ਸਾਰੀ ਰੁਕਾਵਟ ਨੂੰ ਦੂਰ ਕੀਤਾ ਤੇ ਇਹ ਜਿਹੜੇ ਲੱਗੇ ਹੋਏ ਪੋਲ ਇਹ ਪਟਾਏ।
ਜੇ ਅੱਗੇ ਤੋਂ ਕਰਨਗੇ ਤਾਂ ਫਿਰ ਅਗਲਾ ਜਿਹੜਾ
ਤੇ ਜੇ ਕੋਈ ਇਹ ਫਿਰ ਅਗਲਾ ਕੋਈ ਕਰਨਗੇ ਤੇ ਫਿਰ ਅਸੀਂ ਆਪਣੀ ਜਥੇਬੰਦੀ ਦਾ ਕੋਈ ਮੀਟਿੰਗ ਕਰਕੇ ਫਿਰ ਸਖਤ ਐਕਸ਼ਨ ਲਿਆ ਜਾਊਗਾ।
ਸਖਤ ਐਕਸ਼ਨ ਲਿਆ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਪੋਲਾਂ ਦੇ ਫੋਟੋਆਂ
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇਸ਼ਾਹੀ ਨਹੀਂ ਹੋਣ ਦਿਆਂਗੇ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਰੇਲਵੇ ਰੇਲਵੇ
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਰੇਲਵੇ ਵਿਭਾਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਰੇਲਵੇ ਵਿਭਾਗ ਮੁਰਦਾਬਾਦ, ਰੇਲਵੇ ਵਿਭਾਗ ਨਵਾਂ ਵਿਵਾਦ ਛੇੜਨ ਲਈ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।